ਵਿਆਹ ਵਾਲੇ ਦਿਨ ਮਜ਼ਾਕ ਕਰਨਾ ਪਿਆ ਮਹਿੰਗਾ, ਸ਼ਗਨਾਂ ਦੀ ਥਾਂ ਪਹੁੰਚ ਗਏ ਹਸਪਤਾਲ, ਧਰੇ ਧਰਾਏ ਰਹਿ ਗਏ ਸਾਰੇ ਹੀ ਸ਼ਗਨ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਕਈ ਤਰ੍ਹਾਂ ਦੇ ਹਾਸੇ ਮਜ਼ਾਕ ਕੀਤੇ ਜਾਂਦੇ ਨੇ, ਪਰ ਹੁਣ ਇੱਕ ਵਿਆਹ ਵਿੱਚ ਮਜ਼ਾਕ ਕਰਨਾ ਪੈ ਗਿਆ ਭਾਰੀ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਦੋਸਤ ਇਕੱਠੇ ਹੋ ਕੇ ਵਿਆਹ ਵਾਲੇ ਮੁੰਡੇ ਨਾਲ ਮਜ਼ਾਕ ਕਰ ਰਹੇ ਨੇ। ਦਰਅਸਲ ਵਿਆਹ ਤੋਂ ਪਹਿਲਾਂ ਸਾਰੇ ਦੋਸਤ ਮੁੰਡੇ ਨਾਲ ਮਜ਼ਾਕ ਕਰਨ ਲੱਗੇ ਅਤੇ ਉਸ ਨੂੰ ਇੱਕ ਚਾਦਰ ਤੇ ਪਾ ਕੇ ਝੂਟੇ ਦੇਣ ਲੱਗੇ ਅਤੇ ਝੂਟੇ ਦੇਣ ਲੱਗਿਆਂ ਨੇ ਚਾਦਰ ਇੱਕਦਮ ਉੱਪਰ ਵੱਲ ਚੱਕ ਦਿੱਤੀ, ਜਿਸ ਕਾਰਨ ਮੁੰਡਾ ਚਾਦਰ ਉੱਪਰੋਂ ਇੱਕ ਪਾਸੇ ਵੱਲ ਥੱਲੇ ਜ਼ਮੀਨ ਤੇ ਡਿੱਗ ਗਿਆ। ਹੇਠਾਂ ਵੀ ਐਨੇ ਜ਼ੋਰ ਨਾਲ ਡਿੱਗਿਆ ਕਿ ਡਿੱਗਦੀ ਸਾਰ ਹੀ ਉਸ ਦੀ ਇੱਕ ਬਾਂਹ ਟੁੱਟ ਗਈ ਤੇ ਪਸਲੀਆਂ ਤੇ ਵੀ ਸੱਟ ਲੱਗੀ, ਜਿਸ ਤੋਂ ਬਾਅਦ ਸ਼ਗਨ ਕਰਨ ਦੀ ਥਾਂ ਮੁੰਡੇ ਨੂੰ ਹਸਪਤਾਲ ਲਿਜਾਣਾ ਪਿਆ ਅਤੇ ਵਿਆਹ ਧਰਿਆ ਧਰਾਇਆ ਰਹਿ ਗਿਆ। ਸੋ ਮੁੰਡੇ ਦੀ ਕਿਸਮਤ ਚੰਗੀ ਸੀ ਕਿ ਕੋਲ ਪਏ ਮੰਜੇ ਤੇ ਉਸ ਦਾ ਸਿਰ ਨਹੀਂ ਲੱਗਿਆ, ਨਹੀਂ ਤਾਂ ਕੋਈ ਵੀ ਭਾਣਾ ਵਾਪਰ ਸਕਦਾ ਸੀ। ਸੋ ਕੀ ਵਿਆਹਾਂ ਵਿੱਚ ਇਹੋ ਜਿਹੇ ਖਤਰਨਾਕ ਮਜ਼ਾਕ ਕਰਨੇ ਚਾਹੀਦੇ ਨੇ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।